ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਚਿੱਚੜਾਂ ਦੇ ਬਾਰੇ ਜਾਣਕਾਰੀ ਦੇਣੀ ਹੈ ਕਿ ਚਿੱਚੜਾਂ ਦੇ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ ਤੇ ਅਸੀਂ ਦੋ ਮਿੰਟਾਂ ਦੇ ਵਿੱਚ ਕਿੱਦਾਂ ਚਿੱਚੜਾਂ ਦਾ ਖਾਤਮਾ ਕਰ ਸਕਦੇ ਹਾਂ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਡਾ ਵੀ ਅੱਗੇ ਭਲਾ ਹੋ ਸਕੇ ਤੇ ਪਸ਼ੂਆਂ ਨੂੰ ਚਿੱਚੜਾਂ ਦੀ ਬਿਮਾਰੀ ਤੋਂ ਬਣਾ ਬਚਾਇਆ ਜਾ ਸਕੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦੇ ਨੇ। ਇਹਦੇ ਨਾਲ ਪਸ਼ੂਆਂ ਦੇ ਸਿਹਤ ਦੇ ਉੱਪਰ ਕਾਫੀ ਇਫੈਕਟਡ ਪੈਂਦਾ ਹੈ। ਜ਼ਿਆਦਾਤਰ ਇਹ ਬਹੁਤ ਹੀ ਜ਼ਿਆਦਾ ਪਸ਼ੂਆਂ ਦਾ ਖੂਨ ਚੂਸ ਲੈਂਦੇ ਨੇ, ਜਿਸ ਕਰਕੇ ਪਸ਼ੂਆਂ ਦੀ ਸਿਹਤ ਦੇ ਉੱਪਰ ਬਹੁਤ ਹੀ ਮਾੜਾ ਅਸਰ ਪੈਂਦਾ ਹੈਗਾ, ਜਿਹਦੇ ਕਰਕੇ ਸਾਡੇ ਪਸ਼ੂ ਦੁੱਧ ਸੁਕਾ ਜਾਂਦੇ ਹਨ, ਕਿਉਂਕਿ ਉਹਨਾਂ ਦੇ ਐਚ ਬੀ ਵਿੱਚ ਵੀ ਬਹੁਤ ਹੀ ਜ਼ਿਆਦਾ ਕਮੀ ਆ ਜਾਂਦੀ ਹਨ। ਜੇ ਇਹ ਬਹੁਤ ਹੀ ਜ਼ਿਆਦਾ ਹੋਣ ਤਾਂ ਪਸ਼ੂਆਂ ਦੇ ਡੈੱਡ ਹੋਣ ਦਾ ਕਾਰਨ ਵੀ ਬਣਦੇ ਨੇ। ਅਤੇ ਇਹਨਾਂ ਦੇ ਨਾਲ ਬਹੁਤ ਹੀ ਤਰ੍ਹਾਂ ਦੇ ਵਾਇਰਸ ਫੈਲਦੇ ਹਨ, ਜਿਹਦੇ ਕਰਕੇ ਪਸ਼ੂ ਇੰਜੈਕਟਡ ਹੁੰਦੇ ਨੇ। ਇੱਕ ਤੋਂ ਦੂਸਰੇ ਤੱਕ ਇਹ ਚਿੱਚੜ ਇਸ ਨੂੰ ਵਾਇਰਸ ਨੂੰ ਫੈਲਾਉਂਦੇ ਹਨ, ਜਿਵੇਂ ਕਿ ਲੰਪੀ ਸਕਿਨ, ਹੋਰ ਕਈ ਤਰ੍ਹਾਂ ਦੇ ਅਨੇਕਾਂ ਵਾਇਰਸ ਫੈਲਦੇ ਹਨ, ਜੋ ਸਾਡੇ ਪਸ਼ੂਆਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਨੇ। ਬਹੁਤ ਸਾਰੀਆਂ ਦਵਾਈਆਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ ਜਿਹੜੀਆਂ ਅਸੀਂ ਵਰਤਦੇ ਹਾਂ, ਪਰ ਉਹ ਜ਼ਿਆਦਾਤਰ ਜਦੋਂ ਆਪਾਂ ਦਵਾਈਆਂ ਦਾ ਛਿੜਕਾਅ ਕਰਦੇ ਹਾਂ ਜਾਂ ਪਸ਼ੂ ਦੇ ਮਾਲਿਸ਼ ਕਰਦੇ ਹਾਂ ਉਸ ਦਵਾਈ ਦੀ, ਤਾਂ ਇਹ ਛੋਟੇ ਬੱਚਿਆਂ ਨੂੰ ਕਾਫੀ ਜ਼ਿਆਦਾ ਅਫੈਕਟਡ ਕਰਦੀਆਂ ਨੇ, ਜੋ ਕਿ ਉਹਨਾਂ ਦੀ ਸਿਹਤ ਵਾਸਤੇ ਸਹੀ ਨਹੀਂ ਹੁੰਦੀਆਂ, ਕਿਉਂਕਿ ਚਿੱਚੜਾਂ ਦੇ ਕਾਰਨ ਪਹਿਲਾਂ ਹੀ ਉਹ ਬਹੁਤ ਜ਼ਿਆਦਾ ਕਮਜ਼ੋਰ ਹੋਏ ਹੁੰਦੇ ਹਨ, ਉੱਪਰੋਂ ਇਹਨਾਂ ਦੀ ਦਵਾਈ ਦਾ ਜਿਹੜਾ ਅਸਰ ਹੈ ਉਹ ਬਹੁਤ ਹੀ ਬੁਰਾ ਪੈਂਦਾ। ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਹੰਡਰਡ ਪਰਸੈਂਟ ਹੱਲ ਦੱਸਾਂਗੇ ਕਿ ਕਿਵੇਂ ਦੋ ਮਿੰਟਾਂ ਦੇ ਵਿੱਚ ਤੁਸੀਂ ਇਹਨਾਂ ਚਿੱਚੜਾਂ ਦਾ ਖਾਤਮਾ ਕਰ ਸਕਦੇ ਹੋ ਅਤੇ ਆਪਣੇ ਪਸ਼ੂਆਂ ਦੀ ਸਿਹਤ ਦਾ ਚੰਗੀ ਤਰ੍ਹਾਂ ਧਿਆਨ ਰੱਖ ਸਕਦੇ ਹੋ। ਅਤੇ ਆਓ ਤੁਹਾਨੂੰ ਇਸ ਦੇ ਵਿੱਚ ਦੱਸਦੇ ਹਾਂ ਕਿ ਕਿਸ ਤਰ੍ਹਾਂ ਸਿਰਫ ਤਿੰਨ ਹੀ ਚੀਜ਼ਾਂ ਜਿਹੜੀਆਂ ਤੁਹਾਨੂੰ ਬੜੀ ਆਸਾਨੀ ਦੇ ਨਾਲ ਮਿਲ ਜਾਣਗੀਆਂ। ਪੰਜਾਹ ਗ੍ਰਾਮ ਤੁਸੀਂ ਕਪੂਰ ਲੈਣੀ ਹੈ ਦੋਸਤੋ, ਅਤੇ ਇਹਦੇ ਵਿੱਚ ਤੁਸੀਂ ਵੀਹ ਗ੍ਰਾਮ ਜਿਹੜੀ ਨਸਵਾਰ ਲੈਣੀ ਹੈ ਅਤੇ ਜਿਹੜੀ ਚਾਲੀ ਗ੍ਰਾਮ ਤੁਸੀਂ ਇਹਦੇ ਵਿੱਚ ਦੋਸਤੋ ਪਾਕਿਸਤਾਨੀ ਨੂਨ ਲੂਣ ਲੈਣਾ। ਨਸਵਾਰ ਨੂੰ ਅਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇੱਕ ਰਗੜ ਲੈਣਾ, ਪੀਸ ਲੈਣਾ ਅਤੇ ਪੀਸ ਕੇ ਇਹਨਾਂ ਦੇ ਪਸ਼ੂਆਂ ਦੇ ਜਿਹੜਾ ਪੂਰੇ ਸਰੀਰ ਦੇ ਉੱਪਰ ਮਾਲਿਸ਼ ਕਰਨੀ ਹੈ। ਤਾਂ ਤੁਸੀਂ ਦੇਖੋਗੇ ਕਿ ਦੋ ਮਿੰਟਾਂ ਦੇ ਵਿੱਚ ਕਿੱਦਾਂ ਚਿੱਚੜਾਂ 'ਤੇ ਇਹ ਅਸਰ ਕਰਦੀ ਹੈ ਅਤੇ ਚਿੱਚੜਾਂ ਨੇ ਝੜ ਜਾਣਾ, ਕੋਈ ਮੱਖੀ ਮੱਛਰ ਵੀ ਨੇੜੇ ਨਹੀਂ ਆਊਗਾ ਇਹਦੇ ਨਾਲ, ਅਤੇ ਤੁਹਾਡੇ ਪਸ਼ੂਆਂ ਦੀ ਸਿਹਤ ਵੀ ਵਧੀਆ ਰਹੂਗੀ ਅਤੇ ਸਿਰਫ ਦੋ ਮਿੰਟਾਂ ਦਾ ਇਲਾਜ ਹੋਏਗਾ। ਉਸ ਤੋਂ ਇਲਾਵਾ ਦੋਸਤੋ, ਜਿਹੜੇ ਚਿੱਚੜ ਤਰੇੜਾਂ ਦੇ ਵਿੱਚ ਰਹਿ ਜਾਂਦੇ ਨੇ, ਫਰਸ਼ ਦੇ ਵਿੱਚ ਜਾਂ ਕੰਧਾਂ ਦੀਆਂ ਤਰੇੜਾਂ 'ਚ ਰਹਿ ਜਾਂਦੇ ਨੇ, ਉਹਦੇ ਵਾਸਤੇ ਆਪਾਂ ਜਿਹੜੀ ਚਿੱਟੀ ਸਫੈਦੀ ਹੁੰਦੀ ਆ ਕਲੀ, ਉਸ ਦੀ ਵਰਤੋਂ ਕਰ ਸਕਦੇ ਹਾਂ ਕਿ ਆਪਾਂ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਇਹ ਕਲੀ ਦਾ ਜਿਹੜਾ ਛਿੜਕਾਅ ਆਪਣੇ ਪਸ਼ੂਆਂ ਦੇ ਥੱਲੇ ਅਤੇ ਕੰਧਾਂ ਦੀਆਂ ਤਰੇੜਾਂ ਦੇ ਵਿੱਚ ਕਰਨਾ ਚਾਹੀਦਾ ਹੈ, ਜਿਹਦੇ ਨਾਲ ਜਿਹੜੇ ਚਿੱਚੜ ਹੈਗੇ ਹੈ, ਉਹਨਾਂ ਦੇ ਜਿਹੜੇ ਬੱਚੇ ਹੈ ਉਹ ਵੀ ਮਰ ਜਾਂਦੇ ਨੇ ਅਤੇ ਚਿੱਚੜਾਂ ਦਾ ਖਾਤਮਾ ਵੀ ਹੋ ਜਾਂਦਾ, ਕਿਉਂਕਿ ਜ਼ਿਆਦਾਤਰ ਜਿੱਥੇ ਟਾਇਰ ਵਗੈਰਾ ਪਏ ਹੁੰਦੇ ਨੇ ਜਾਂ ਕੋਈ ਆਪਣਾ ਸਾਧਨ ਖੜ੍ਹਾ ਹੁੰਦਾ, ਉਹਦੇ ਟਾਇਰਾਂ ਦੇ ਥੱਲੇ ਇਹ ਆਂਡੇ ਦਿੰਦੇ ਨੇ। ਬਸ ਉਸ ਜਗ੍ਹਾ 'ਤੇ ਤੁਸੀਂ ਕਲੀ ਦਾ ਛਿੜਕਾਅ ਕਰ ਦੇਣਾ, ਕੰਧਾਂ ਦੀਆਂ ਤਰੇੜਾਂ ਵਿੱਚ ਕਲੀ ਦਾ ਛਿੜਕਾਅ ਕਰ ਦੇਣਾ, ਜਿਸ ਦੇ ਨਾਲ ਇਹਨਾਂ ਚਿੱਚੜਾਂ ਦਾ ਖਾਤਮਾ ਬਿਲਕੁਲ ਹੋ ਜਾਵੇਗਾ ਅਤੇ ਤੁਹਾਡੇ ਪਸ਼ੂਆਂ ਦੀ ਜਿਹੜੀ ਸਿਹਤ ਹੈ ਦੋਸਤੋ, ਉਹ ਬਹੁਤ ਹੀ ਜ਼ਿਆਦਾ ਵਧੀਆ ਰਹੂਗੀ। ਅਤੇ ਤੁਸੀਂ ਅੱਗੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਤੁਸੀਂ ਇਹ ਵਾਲਾ ਨੁਕਤਾ ਜ਼ਰੂਰ ਵਰਤਿਓ। ਇਹਦੇ ਨਾਲ ਤੁਸੀਂ ਦੇਖੋਗੇ ਕਿ ਤੁਹਾਡੇ ਪਸ਼ੂਆਂ ਦੀ ਸਿਹਤ ਵੀ ਬਹੁਤ ਵਧੀਆ ਰਹੂਗੀ ਅਤੇ ਚਿੱਚੜਾਂ ਦਾ ਖਾਤਮਾ ਵੀ ਹੋਏਗਾ। ਧੰਨਵਾਦ।